ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jeet Production ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ ਕਿ ਘਰ ਵਿੱਚ ਆਉਣ ਵਾਲੇ ਦੁੱਖ ਤਕਲੀਫ ਕਿਵੇਂ ਦੂਰ ਹੋਣ, ਕਿਵੇਂ ਘਰ ਵਿੱਚ ਸੁੱਖ ਸ਼ਾਂਤੀ ਰਹੇ, ਕਾਰੋਬਾਰ ਵਿੱਚ ਵਾਧਾ, ਘਰ ਵਿੱਚ ਬਰਕਤ ਵਾਸ ਕਰੇ। ਸਾਧ ਸੰਗਤ ਜੀ, ਅਸੀਂ ਆਪਦੇ ਘਰ ਦੀ ਬਰਕਤ ਲਈ, ਵਾਧੇ ਲਈ ਹਰ ਤਰ੍ਹਾਂ ਦੇ ਯਤਨ ਕਰਦੇ ਹਾਂ ਕਿ ਕਿਸੇ ਨਾ ਕਿਸੇ ਤਰੀਕੇ ਸਾਡੀ ਬੱਲੇ ਬੱਲੇ ਹੋਵੇ, ਬਸ ਅਸੀਂ ਸੁਖੀ ਰਹੀਏ। ਉਹਦੇ ਲਈ ਸਾਨੂੰ ਜੋ ਕਰਨਾ ਪਵੇ ਅਸੀਂ ਉਹੀ ਕਰਦੇ ਹਾਂ। ਹਰ ਉਹ ਜੁਗਤ ਅਪਣਾਉਣ ਲਈ ਤਿਆਰ ਹੋ ਜਾਂਦੇ ਹਾਂ ਜੋ ਸਾਡੇ ਲਈ ਵਾਧਾ ਬਰਕਤ ਲੈ ਕੇ ਆਵੇ। ਤਾਂ ਆਓ ਫਿਰ ਅੱਜ ਆਪਾਂ ਇਸੇ ਹੀ ਵਿਸ਼ੇ ਤੇ ਗੱਲ ਕਰਨੀ ਹੈ ਕਿ ਘਰ ਵਿੱਚ ਬਰਕਤ ਕਿੰਜ ਆਵੇਗੀ, ਕਿੰਜ ਘਰ ਵਿੱਚ ਵਾਧਾ ਹੋਵੇਗਾ। ਕਹਿੰਦੇ ਨੇ ਕਿ ਇਸੇ ਬਰਕਤ ਕਰਕੇ ਇੱਕ ਬੀਬੀ ਕਮਾਈ ਵਾਲੇ ਸੰਤਾਂ ਦੇ ਕੋਲ ਗਈ ਤੇ ਜਾ ਕੇ ਆਖਣ ਲੱਗੀ ਕਿ ਮਹਾਂਪੁਰਖੋ, ਕਿਤੇ ਸਾਡੇ ਘਰ ਵੀ ਆਪਦੇ ਚਰਨ ਪਾਓ, ਘਰ ਆ ਕੇ ਸਾਡੇ ਸਾਰੇ ਪਰਿਵਾਰ ਨੂੰ ਦਰਸ਼ਨ ਦਿਓ, ਸਾਨੂੰ ਸੇਵਾ ਦਾ ਇੱਕ ਮੌਕਾ ਦਿਓ। ਪਹਿਲਾਂ ਤਾਂ ਮਹਾਂਪੁਰਖਾਂ ਨੇ ਮਨਾ ਕਰ ਦਿੱਤਾ, ਕਿਹਾ ਕਿ ਸੰਗਤ ਕਰਨ, ਕਥਾ ਵਿਚਾਰਾਂ ਕਰਨ ਕਰਕੇ ਕਈ ਪ੍ਰੋਗਰਾਮ ਰੱਖੇ ਹੁੰਦੇ ਨੇ, ਉਹਨਾਂ ਨੇ ਕਈ ਜਗ੍ਹਾਵਾਂ ਤੇ ਜਾਣਾ ਹੁੰਦਾ ਹੈ, ਮਸਾਂ ਹੀ ਉਹਨਾਂ ਤੋਂ ਸਮੇਂ ਦੇ ਅਨੁਸਾਰ ਪੂਰੇ ਲਿਆ ਜਾਂਦਾ ਹੈ। ਇਸ ਕਰਕੇ ਉਹਨਾਂ ਨੇ ਪਹਿਲਾਂ ਤਾਂ ਮਨਾ ਕਰ ਦਿੱਤਾ। ਪਰ ਜਦੋਂ ਉਹਨਾਂ ਨੇ ਉਸ ਬੀਬੀ ਦੇ ਮੂੰਹੋਂ ਕਈ ਅਜਿਹੀਆਂ ਗੱਲਾਂ ਸੁਣੀਆਂ ਜੋ ਉਹ ਕਹਿ ਰਹੀ ਸੀ ਕਿ ਅਸੀਂ ਤਾਂ ਆਪਦਾ ਘਰ ਵਾਸਤੂ ਦੇ ਹਿਸਾਬ ਨਾਲ ਬਣਾਇਆ ਹੋਇਆ ਹੈ, ਘਰ ਦੇ ਦਰਵਾਜ਼ੇ ਤੋਂ ਲੈ ਕੇ ਹਰ ਚੀਜ਼ ਸਾਡੀ ਵਾਸਤੂ ਦੇ ਹਿਸਾਬ ਨਾਲ ਸੋਚ ਸਮਝ ਕੇ ਬਣਾਈ ਹੋਈ ਹੈ। ਮਹਾਂਪੁਰਖਾਂ ਨੇ ਸੋਚਿਆ ਕਿ ਹਜੇ ਹੁਣੇ ਹੀ ਇਸ ਬੀਬੀ ਨੇ ਸੰਗਤ ਕੀਤੀ ਆ, ਹਜੇ ਹੁਣੇ ਹੀ ਇਸ ਨੇ ਕਥਾ ਵਿਚਾਰਾਂ ਸੁਣੀਆਂ ਨੇ, ਪਰ ਫਿਰ ਵੀ ਜੋ ਸਾਨੂੰ ਗੁਰੂ ਨੇ ਮੱਤ ਬਖਸ਼ੀ ਹੈ ਉਸ ਦੇ ਵਿਰੁੱਧ ਬੋਲ ਰਹੀ ਹੈ। ਇਹ ਸਾਡੇ ਸੰਸਾਰੀ ਲੋਕਾਂ ਦਾ ਹਾਲ ਹੋ ਗਿਆ ਹੈ। ਅਸੀਂ ਆਪਦੇ ਆਪ ਨੂੰ ਗੁਰੂ ਵਾਲੇ ਵੀ ਕਹਿੰਦੇ ਆ, ਗੁਰੂ ਘਰ ਵੀ ਜਾਂਦੇ ਆ, ਪਰ ਕਰਮ ਕਾਂਡ ਕਰਨੋਂ ਫਿਰ ਵੀ ਨਹੀਂ ਹਟਦੇ। ਮਹਾਂਪੁਰਖ ਕੁਝ ਆਪਦੇ ਅੰਦਰੇ ਹੀ ਸੋਚ ਵਿਚਾਰ ਕਰ ਰਹੇ ਸਨ। ਸੋਚ ਵਿਚਾਰ ਕਰਨ ਤੋਂ ਬਾਅਦ ਉਸ ਬੀਬੀ ਦੇ ਨਾਲ ਉਸ ਦੇ ਘਰ ਜਾਣ ਲਈ ਤਿਆਰ ਹੋ ਗਏ। ਉਹਨਾਂ ਨੇ ਹੱਥ ਮੂੰਹ ਸੁੱਚਾ ਕੀਤਾ ਤੇ ਨਾਲ ਕੁਝ ਸੇਵਾਦਾਰ ਤੇ ਉਸ ਬੀਬੀ ਦੇ ਘਰ ਪਹੁੰਚ ਗਏ। ਹਜੇ ਦਰਵਾਜ਼ੇ 'ਚ ਹੀ ਸਨ, ਦਰਵਾਜ਼ੇ ਤੋਂ ਅੰਦਰ ਘਰ ਵਿੱਚ ਜਾਣਾ ਸੀ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਦਰਵਾਜ਼ੇ ਤੇ ਉੱਪਰ ਟੰਗੀ ਹੋਈ ਘੋੜਿਆਂ ਦੀ ਤਸਵੀਰ ਵੇਖੀ। ਘੋੜਿਆਂ ਦੀ ਤਸਵੀਰ ਤੇ ਉਹਨਾਂ ਦੀ ਨਿਗਾਹ ਪਈ। ਚੁੱਪਚਾਪ ਉਹ ਘਰ ਦੇ ਅੰਦਰ ਗਏ। ਜਦੋਂ ਉਹ ਅੱਗੇ ਘਰ ਵੱਲ ਤੁਰੇ ਤਾਂ ਉਹ ਬੀਬੀ ਆਪਦੇ ਮੂੰਹੋਂ ਹੀ ਸਾਰੀ ਗੱਲ ਦੱਸਣ ਲੱਗ ਗਈ ਕਿ ਅਸੀਂ ਤਾਂ ਘਰ ਦੇ ਦਰਵਾਜ਼ੇ ਤੇ ਘਰ ਦੀ ਬਰਕਤ ਲਈ, ਵਾਧੇ ਲਈ ਇਹ ਤਸਵੀਰ ਟੰਗੀ ਆ ਤੇ ਜਿਹੜਾ ਸਾਡਾ ਘਰ ਹੈ ਇਹ ਵੀ ਅਸੀਂ ਵਾਸਤੂ ਦੇ ਹਿਸਾਬ ਨਾਲ ਬਣਾਇਆ ਹੋਇਆ ਹੈ। ਘਰ ਅਗਲੇ ਪਾਸਿਓਂ ਤੰਗ ਤੇ ਪਿੱਛੋਂ ਪੂਰੀ ਚੌੜਾਈ ਵਿੱਚ ਸੀ। ਮਹਾਂਪੁਰਖ ਉਸ ਦੀਆਂ ਗੱਲਾਂ ਸੁਣਦੇ ਰਹੇ ਤੇ ਅੰਦਰ ਚਲੇ ਗਏ। ਜਾ ਕੇ ਬੈਠੇ। ਮਹਾਂਪੁਰਖਾਂ ਦੇ ਦਰਸ਼ਨ ਕਰਨ ਲਈ ਹੋਰ ਵੀ ਬਹੁਤ ਸਾਰੀਆਂ ਸੰਗਤਾਂ ਉੱਥੇ ਆਈਆਂ ਹੋਈਆਂ ਸਨ। ਮਹਾਂਪੁਰਖਾਂ ਨੇ ਹੌਲੀ-ਹੌਲੀ ਸਾਰੀਆਂ ਗੱਲਾਂ ਦਾ ਜਵਾਬ ਦਿੱਤਾ। ਉਹਨਾਂ ਨੇ ਘੋੜੇ ਦੀ ਤਸਵੀਰ ਬੰਨ੍ਹਣ ਨਾਲ ਤੇ ਅੱਗੋਂ ਤੰਗ ਘਰ ਤੇ ਪਿਛਲੇ ਬੰਨਿਓ ਚੌੜਾ ਰੱਖਣ ਨਾਲ ਪੈਸਾ ਬਰਕਤ ਆਉਣ ਬਾਰੇ ਗੱਲ ਕਹੀ। ਮਹਾਂਪੁਰਖ ਕਹਿੰਦੇ ਕਿ ਘਰ ਵਿੱਚ ਪੈਸਾ ਬਰਕਤ ਘਰ ਨੂੰ ਇਸ ਤਰ੍ਹਾਂ ਤੰਗ ਜਾਂ ਚੌੜਾ ਰੱਖਣ ਨਾਲ ਨਹੀਂ ਆਉਂਦੀ। ਉਹਨਾਂ ਨੇ ਸਮਝਾਇਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਇਹਨਾਂ ਵਹਿਮਾਂ ਭਰਮਾਂ ਵਿੱਚੋਂ ਕੱਢਿਆ ਸੀ, ਪਰ ਅਸੀਂ ਫਿਰ ਗੁਰੂ ਘਰ ਜਾ ਕੇ ਵੀ ਗੁਰੂ ਦੇ ਬਚਨ ਸੁਣ ਕੇ ਵੀ ਨਹੀਂ ਮੰਨਦੇ। ਮਹਾਂਪੁਰਖਾਂ ਨੇ ਆਖਿਆ, ਜੇ ਘਰ ਵਿੱਚ ਬਰਕਤ ਚਾਹੀਦੀ ਹੈ ਤੇ ਜਨਮ ਮਰਨ ਦੇ ਚੱਕਰਾਂ ਤੋਂ ਬਚਣਾ ਹੈ ਤਾਂ ਭਾਵੇਂ ਬਿਨਾਂ ਦਰਵਾਜ਼ੇ ਤੋਂ ਇੱਕ ਕਮਰੇ ਵਿੱਚ ਵੀ ਗੁਜ਼ਾਰਾ ਕਰ ਲਵੋ, ਪਰ ਬਾਣੀ ਪੜ੍ਹੋ, ਜਿਹਨੇ ਸਾਨੂੰ ਤਾਰਨਾ ਹੈ। ਜਦੋਂ ਬਾਣੀ ਪੜ੍ਹਾਂਗੇ ਉਦੋਂ ਸਾਡੇ ਹਿਰਦੇ ਅੰਦਰ ਰੱਬ ਵਸ ਜਾਂਦਾ ਏ। ਅਸੀਂ ਕਿਸੇ ਨੂੰ ਮਾੜਾ ਬੋਲਣ, ਮਾੜਾ ਕਰਨ ਲੱਗਿਆਂ 100 ਵਾਰੀ ਸੋਚਦੇ ਹਾਂ ਤੇ ਇਸੇ ਤਰ੍ਹਾਂ ਹੀ ਮਾੜਾ ਕਰਨ ਤੋਂ ਬਚ ਜਾਂਦੇ ਹਾਂ, ਜਿਹਦੇ ਨਾਲ ਅਸੀਂ ਸੰਸਾਰ 'ਚ ਵਿਚਰਦੇ ਹੋਏ ਵੀ ਕਲਾ ਕਲੇਸ਼, ਘਰ ਵਿੱਚ ਵੀ ਇਤਫਾਕ, ਪ੍ਰੇਮ ਪਿਆਰ ਨਾਲ ਰਹਿੰਦੇ ਹਾਂ ਤੇ ਉਸ ਅਕਾਲ ਪੁਰਖ ਦੇ ਵੀ ਪਿਆਰੇ ਬਣ ਜਾਂਦੇ ਹਾਂ। ਇਹ ਵਹਿਮ ਕੱਢੋ ਤੇ ਇਹ ਲੋਹੇ ਨਾਲ ਟੰਗੀ ਤਸਵੀਰ ਜਿਵੇਂ ਜਿਵੇਂ ਵੱਜੂ ਉਵੇਂ ਉਵੇਂ ਪੈਸਾ ਆਊ, ਇਹ ਸਭ ਗਲਤ ਹੈ। ਇਹ ਪੈਸਾ ਤਾਂ ਕਮਾਈ ਕੀਤਿਆਂ ਆਉਣਾ ਹੈ ਤੇ ਕਮਾਈ ਵਿੱਚ ਬਰਕਤ ਵਾਧਾ ਉਦੋਂ ਪੈਣਾ ਹੈ ਜਦੋਂ ਹੱਕ ਸੱਚ ਦੀ ਨੇਕ ਕਮਾਈ ਕਰਾਂਗੇ। ਉਹਨਾਂ ਨੇ ਸਮਝਾਇਆ ਕਿ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ, ਇਹੀ ਬਰਕਤ ਵਾਧਾ ਕਮਾਈ ਆ। ਜਦੋਂ ਨਾਮ ਜਪਾਂਗੇ ਮਨ ਸ਼ਾਂਤ ਹੁੰਦਾ ਹੈ ਤੇ ਮਨ ਸ਼ਾਂਤ ਹੋਵੇ ਤਾਂ ਕਿਸੇ ਦੇ ਨਾਲ ਲੜਾਈ ਝਗੜੇ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਚੰਗੀ ਸੋਚ ਰੱਖੋ, ਇਹ ਹੀ ਘਰ ਵਿੱਚ ਵਾਧਾ ਤੇ ਕਾਮਯਾਬੀ ਲੈ ਕੇ ਆਉਂਦੀ ਹੈ। ਮਹਾਂਪੁਰਖਾਂ ਨੇ ਸਮਝਾਇਆ ਕਿ ਇਹ ਲਹਿੰਦਾ ਚੜ੍ਹਦਾ, ਉੱਤਰ ਦੱਖਣ, ਪੂਰਬ ਪੱਛਮ ਕੁਦਰਤ ਦੇ ਬਣਾਏ ਹੋਏ ਨੇ ਤੇ ਇਹਨਾਂ ਨੂੰ ਅਸੀਂ ਆਪ ਨਹੀਂ ਬਦਲ ਸਕਦੇ। ਕੁਦਰਤ ਨੇ ਸਾਨੂੰ ਬਹੁਤ ਸਾਰਾ ਕੁਝ ਦਿੱਤਾ ਹੈ ਤੇ ਅਸੀਂ ਕੁਦਰਤ ਦੇ ਵਿਰੁੱਧ ਜਾ ਕੇ ਜਦੋਂ ਆਪ ਇਹ ਸਭ ਕੁਝ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਦੋਂ ਸਾਡੇ ਪੱਲੇ ਕੁਝ ਨਹੀਂ ਰਹਿੰਦਾ, ਸਗੋਂ ਅਸੀਂ ਘਾਟੇ ਵੱਲ ਨੂੰ ਹੀ ਜਾਂਦੇ ਹਾਂ। ਇਸ ਲਈ ਕਦੇ ਵੀ ਕੁਦਰਤ ਦੀਆਂ ਬਣਾਈਆਂ ਇਹਨਾਂ ਚੀਜ਼ਾਂ ਦੇ ਨਾਲ ਖਿਲਵਾੜ ਨਾ ਕਰੋ। ਸਾਡੇ ਗੁਰੂਆਂ ਨੇ ਵੀ ਸਾਨੂੰ ਇਹੀ ਉਪਦੇਸ਼ ਦਿੱਤਾ ਹੈ। ਇਸੇ ਕਰਕੇ ਹੀ ਹਰਿਮੰਦਰ ਸਾਹਿਬ ਜੀ ਦੇ ਚਾਰ ਦਰਵਾਜ਼ੇ ਰੱਖੇ ਗਏ ਹਨ। ਇਸੇ ਹੀ ਭੇਦ ਭਾਵ ਨੂੰ, ਵਹਿਮ ਭਰਮ ਨੂੰ ਮਿਟਾਉਣ ਲਈ ਉਹ ਚਾਰ ਦਰਵਾਜ਼ੇ ਰੱਖੇ ਗਏ ਹਨ। ਪਰ ਅਸੀਂ ਅੱਜ ਵੀ ਇਹਨਾਂ ਵਹਿਮਾਂ ਵਿੱਚੋਂ ਨਹੀਂ ਨਿਕਲਦੇ। ਅਸੀਂ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਵੀ ਉੱਥੋਂ ਚੰਗੀ ਸੋਚ, ਚੰਗੀ ਸੇਧ ਨਹੀਂ ਲੈ ਕੇ ਆਉਂਦੇ, ਬਲਕਿ ਆਪਦੇ ਮਨ ਆਈਆਂ ਕਰਦੇ ਹਾਂ, ਜੋ ਕਿ ਬਿਲਕੁਲ ਗਲਤ ਹੈ। ਤਾਂ ਸਾਧ ਸੰਗਤ ਜੀ, ਜੋ ਅੱਜ ਦੀ ਇਸ ਵੀਡੀਓ ਵਿੱਚ ਮਹਾਂਪੁਰਖਾਂ ਨੇ ਇਸ ਬੀਬੀ ਨੂੰ ਸਮਝਾਇਆ, ਉਹ ਸਾਡੇ ਤੇ ਵੀ ਢੁਕਦਾ ਹੈ। ਸਾਨੂੰ ਵੀ ਇਸ ਤੋਂ ਸੇਧ ਲੈਣ ਦੀ ਲੋੜ ਹੈ ਤਾਂ ਜੋ ਅਸੀਂ ਵੀ ਇਹਨਾਂ ਵਹਿਮਾਂ ਭਰਮਾਂ ਤੋਂ ਬਚ ਕੇ ਸਿੱਧੇ ਰਸਤੇ ਤੇ ਤੁਰੀਏ। ਜੇ ਅੱਜ ਦੀ ਇਸ ਵੀਡੀਓ ਵਿੱਚੋਂ ਤੁਸੀਂ ਵੀ ਕੋਈ ਚੰਗੀ ਸੇਧ ਲਈ ਹੈ, ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਹੀ ਕਰਨਾ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਔਨ ਕਰ ਦਿਓ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਜ਼ਰੂਰ ਹਾਜ਼ਰੀ ਲਵਾਉਣੀ ਜੀ। ਧੰਨਵਾਦ ਜੀ।